ਤੁਹਾਨੂੰ WhatsApp ਦੇ ਇੱਕ ਇਹੋ ਜਿਹੇ ਟ੍ਰਿਕ ਬਾਰੇ ਦੱਸਾਂਗਾ ਜਿਸ ਨੂੰ ਸੁਣ ਕੇ, ਦੇਖ ਕੇ ਤੁਸੀਂ ਖੁਦ ਵੀ ਹੈਰਾਨ ਹੋ ਜਾਓਗੇ। ਬਹੁਤ ਸਾਰੇ ਮੇਰੇ ਦੋਸਤਾਂ ਨੂੰ ਇਸ ਟ੍ਰਿਕ ਬਾਰੇ ਪਹਿਲਾਂ ਪਤਾ ਹੋਊਗਾ, ਪਰ ਅੱਜ ਵੀ ਮੇਰੇ ਬੜੇ ਦੋਸਤ ਹੋਣਗੇ ਜਿਹੜੇ ਇਸ ਟ੍ਰਿਕ ਤੋਂ ਅਣਜਾਣ ਨੇ ਤੇ ਵਿਚਾਰੇ ਆਪਣਾ ਫੋਨ ਕਈ ਵਾਰ ਗਲਤੀ ਦੇ ਨਾਲ ਕਿਸੇ ਹੋਰ ਇਨਸਾਨ ਨੂੰ ਫੜਾ ਦਿੰਦੇ ਨੇ ਤੇ ਉਹ ਇਨਸਾਨ ਤੁਹਾਡੇ ਸਾਰੇ ਹੀ WhatsApp ਦੇ ਜਿੰਨੇ ਕੰਟੈਕਟ ਹੈਗੇ ਨੇ, ਉਹ ਇੱਕ ਸੈਕਿੰਡ ਦੇ ਵਿੱਚ ਆਪਣੇ ਫੋਨ ਦੇ ਵਿੱਚ ਕਰ ਲੇਗਾ ਤੇ ਉਸ ਤੋਂ ਬਾਅਦ 'ਚ ਤੁਹਾਨੂੰ ਜੋ ਵੀ ਮੈਸੇਜ ਆਵੇਗਾ, ਉਹ ਉਸ ਦੇ ਕੋਲ ਵੀ ਉਸੇ ਹੀ ਸੇਮ ਟਾਈਮ ਦੇ ਉੱਤੇ ਉਸ ਦੇ ਮੋਬਾਈਲ ਦੇ ਵਿੱਚ ਵੀ ਆ ਜਾਏਗਾ। ਫਿਰ ਭਾਵੇਂ ਉਹ ਬਾਹਰਲੇ ਮੁਲਕ 'ਚ ਵੀ ਚਲਾ ਜਾਵੇ, ਤੁਸੀਂ ਕਿਸੇ ਹੋਰ ਮੁਲਕ 'ਚ ਰਹਿੰਦੇ ਹੋ, ਉਹ ਕਿਸੇ ਹੋਰ ਮੁਲਕ 'ਚ ਵੀ ਭਾਵੇਂ ਰਹਿੰਦਾ, ਜਾਂ ਤੁਸੀਂ ਕਿਸੇ ਹੋਰ ਪਿੰਡ 'ਚ, ਉਹ ਕਿਸੇ ਹੋਰ ਪਿੰਡ 'ਚ ਰਹਿੰਦਾ, ਤਾਂ ਵੀ ਜੋ ਵੀ ਮੈਸੇਜ ਤੁਹਾਨੂੰ ਆਵੇਗਾ ਜਾਂ ਜੋ ਵੀ ਮੈਸੇਜ ਤੁਸੀਂ ਕਿਸੇ ਨੂੰ ਸੈਂਡ ਕਰੋਗੇ, ਚਾਹੇ ਉਹ ਵੀਡੀਓ ਹੋਵੇ, ਚਾਹੇ ਉਹ ਵੌਇਸ ਮੈਸੇਜ ਹੋਣ ਜਾਂ ਉਹ ਟੈਕਸਟ ਨਾਲ ਮੈਸੇਜ ਹੋਵੇ, ਉਹ ਸਾਰੇ ਦੇ ਸਾਰੇ ਹੀ ਤੁਹਾਨੂੰ ਤਾਂ ਆਉਣਗੇ ਹੀ ਆਉਣਗੇ ਤੁਹਾਡੇ ਮੋਬਾਈਲ ਦੇ ਉੱਤੇ, ਉਸ ਨੂੰ ਵੀ ਸੇਮ ਟਾਈਮ ਦੇ ਉੱਤੇ ਪਹੁੰਚਦੇ ਜਾਣਗੇ, ਠੀਕ ਹੈ। ਤੇ ਉਸ ਦੇ ਵਾਸਤੇ ਹੁਣ ਮੈਂ ਤੁਹਾਨੂੰ ਸਭ ਤੋਂ ਪਹਿਲਾਂ, ਆਹ ਮੇਰਾ ਫੋਨ ਹੈ ਜੀ, HTC ਦਾ ਫੋਨ ਹੈ ਮੇਰਾ, ਆਹ ਦੇਖੋ। ਤੇ ਆਹ ਲਾ ਲਓ ਵੀ ਤੁਸੀਂ ਮੇਰੇ ਦੁਸ਼ਮਣ ਦਾ ਫੋਨ ਹੈ ਜਿਹੜਾ ਸੈਮਸੰਗ ਵਾਲਾ। ਤੇ ਮੈਂ ਚਾਹੁੰਦਾ ਕਿ ਇਸ ਦੇ ਸਾਰੇ ਕੰਟੈਕਟ ਮੈਂ ਚੈੱਕ ਕਰਾਂ ਕਿ ਇਸ ਦੇ ਕੰਟੈਕਟ ਕਿਸ ਕਿਸ ਦੇ ਨਾਲ ਹੈ, ਕੌਣ ਕੌਣ ਇਹਨੂੰ ਲਿਖਦਾ ਜਾਂ ਇਸ ਨੇ ਕਿਹਨੂੰ ਕਿਹਨੂੰ ਲਿਖਿਆ, ਠੀਕ ਹੈ। ਹੁਣ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਆਪਣਾ WhatsApp ਦਿਖਾ ਦਿੰਦਾ। ਆਹ ਦੇਖੋ, ਮੇਰਾ WhatsApp ਹੈ। ਹਾਂਜੀ, ਮੈਂ ਆਪਣੇ WhatsApp ਤੇ ਆਹ ਦੇਖੋ ਕਲਿੱਕ ਕੀਤਾ ਤੇ ਮੇਰੇ WhatsApp ਦੇ ਵਿੱਚ ਬਹੁਤ ਸਾਰੇ ਕੰਟੈਕਟ ਨੇ, ਆਹ ਦੇਖੋ। ਤੇ ਇਸ ਨੂੰ ਮੈਂ ਹੁਣ ਬੰਦ ਕਰ ਦਿੰਦਾ। ਹੁਣ ਮੈਂ ਤੁਹਾਨੂੰ ਆਪਣੇ ਦੁਸ਼ਮਣ ਦਾ WhatsApp ਦਿਖਾਉਣਾ, ਉਸ ਵਿੱਚ ਸਿਰਫ ਛੇ ਹੀ ਕੰਟੈਕਟ ਨੇ। ਆਹ ਦੇਖੋ, ਆਹ ਛੇ ਦੇ ਛੇ ਹੀ ਕੰਟੈਕਟ ਨੇ ਉਸ ਦੇ, ਜਿਨ੍ਹਾਂ ਦੇ ਨਾਲ ਉਹ ਚੈਟ ਕਰਦਾ ਹੈ। ਹਾਂਜੀ, ਹੁਣ ਇਸ ਨੂੰ ਮੈਂ ਬੰਦ ਕਰ ਦਿੰਦਾ, ਬਟ ਮੈਂ ਦੇਖਣਾ ਚਾਹੁੰਦਾ ਕਿ ਉਸ ਦੇ ਜਿਹੜੇ ਮੈਸੇਜ ਆ, ਉਹ ਕੌਣ ਕੌਣ ਉਸ ਨੂੰ ਲਿਖਦਾ ਰਿਹਾ ਕਿ ਕਿਹਨੂੰ ਇਹ ਲਿਖਦਾ ਰਿਹਾ, ਠੀਕ ਆ। ਉਸ ਦੇ ਵਾਸਤੇ ਸਭ ਤੋਂ ਪਹਿਲਾਂ ਮੈਂ ਆਪਣੇ ਫੋਨ ਦੇ ਵਿੱਚ ਜਾਵਾਂਗਾ। ਇਹ ਆਪਣੇ ਫੋਨ ਦੇ ਵਿੱਚ ਮੈਂ ਪਲੇ ਸਟੋਰ ਤੇ ਕਲਿੱਕ ਕਰਾਂਗਾ। ਪਲੇ ਸਟੋਰ ਤੇ ਕਲਿੱਕ ਕਰਨ ਤੋਂ ਬਾਅਦ 'ਚ, ਸੌਰੀ, ਪਲੇ ਸਟੋਰ ਤੇ ਕਲਿੱਕ ਕਰਨ ਤੋਂ ਬਾਅਦ 'ਚ ਮੈਂ ਇੱਥੇ ਸਭ ਤੋਂ ਉੱਪਰ ਸਰਚ ਵਿੱਚ ਸਰਚ ਕਰਾਂਗਾ WhatScan। ਹਾਂਜੀ, WHATSCAN, WhatScan। ਸਭ ਤੋਂ ਉੱਪਰ ਵਾਲਾ ਜਿਹੜਾ ਆ ਦੇਖੋ, ਸਭ ਤੋਂ ਉੱਪਰ ਵਾਲਾ ਆ ਗਿਆ, WhatScan for WhatsApp Web। ਇਹ ਮੇਰੀ ਫੋਨ ਦੀ ਲੈਂਗੁਏਜ ਜਿਹੜੀ ਉਹ ਜਰਮਨ ਲੈਂਗੁਏਜ ਹੈ, ਇਸ ਕਰਕੇ ਤੁਹਾਨੂੰ ਮੈਂ ਪੰਜਾਬੀ ਵਿੱਚ ਸਮਝਾਈ ਜਾਂਦਾ। ਸਭ ਤੋਂ ਉੱਪਰ ਵਾਲੇ ਦੇ ਉੱਤੇ ਤੁਸੀਂ ਕਲਿੱਕ ਕਰੋਗੇ ਤੇ ਇਸ ਤਰ੍ਹਾਂ ਦਾ ਆ ਜਾਵੇਗਾ। ਵੇਖੋ, ਇਸ ਦੀ ਰੇਟਿੰਗ ਵੀ 4.1 ਦੀ ਰੇਟਿੰਗ ਹੈ, 1 ਮਿਲੀਅਨ ਤੋਂ ਜ਼ਿਆਦਾ ਲੋਕਾਂ ਨੇ ਡਾਊਨਲੋਡ ਕੀਤਾ ਹੋਇਆ। ਮੈਂ ਪਹਿਲਾਂ ਹੀ ਆਪਣੇ ਫੋਨ ਦੇ ਵਿੱਚ ਇਸ ਨੂੰ ਡਾਊਨਲੋਡ ਕਰਕੇ ਇੰਸਟਾਲ ਕਰ ਚੁੱਕਾ ਵਾਂ। ਉਸ ਤੋਂ ਬਾਅਦ 'ਚ ਮੈਂ ਸਿਰਫ ਕੀ ਕਰਨਾ, ਆਪਣੇ ਫੋਨ ਦੇ ਵਿੱਚ ਇਸ ਨੂੰ ਓਪਨ ਕਰਨਾ। ਤੁਸੀਂ ਇਸ ਨੂੰ ਸਭ ਤੋਂ ਪਹਿਲਾਂ ਡਾਊਨਲੋਡ ਕਰਕੇ ਇੰਸਟਾਲ ਕਰ ਲੈਣਾ, ਤੇ ਉਸ ਤੋਂ ਬਾਅਦ 'ਚ ਤੁਹਾਡੇ ਫੋਨ ਦੇ ਵਿੱਚ ਵੀ ਇਸ ਤਰ੍ਹਾਂ ਦਾ ਇੱਕ ਆਈਕਨ ਬਣ ਜਾਏਗਾ। ਦੇਖੋ, WhatScan ਦਾ ਆਈਕਨ ਬਣ ਜਾਏਗਾ। ਜਦੋਂ ਤੁਸੀਂ ਇਸ ਨੂੰ ਓਪਨ ਕਰੋਗੇ ਤੇ ਇਸ ਦੇ ਵਿੱਚ ਇੱਕ ਕੋਡ ਖੁੱਲ ਜਾਵੇਗਾ। ਹਾਂਜੀ, ਹਾਂਜੀ, ਆਹ ਦੇਖੋ, ਇਸ ਤਰ੍ਹਾਂ ਦਾ ਇੱਕ ਕੋਡ ਖੁੱਲ ਜਾਵੇਗਾ WhatsCan ਦਾ। ਹੁਣ ਤੁਸੀਂ ਕੀ ਕਰਨਾ ਕਿ ਆਪਣੇ ਇਸ ਫੋਨ ਨੂੰ ਇੱਕ ਸਾਈਡ ਤੇ ਰੱਖ ਲੈਣਾ ਵਾ, ਠੀਕ ਹੈ। ਇਸ ਫੋਨ ਦੇ ਵਿੱਚ ਸਭ ਤੋਂ ਤੁਸੀਂ ਮੇਨ ਗੱਲ ਜਿਹੜੀ ਆ, ਉਹ ਕਾਰਵਾਈ ਕੋਈ ਵੀ ਕਰਨ ਤੋਂ ਪਹਿਲਾਂ ਤੁਸੀਂ ਇੱਕ ਗੱਲ ਯਾਦ ਰੱਖਣੀ ਆ ਕਿ ਇਸ ਫੋਨ ਦੇ ਵਿੱਚ ਤੁਸੀਂ ਆਹ ਵੇਖੋ, ਥੱਲੇ ਇੱਕ ਟਿਕ ਮਾਰ ਹੋਈ ਆ। ਹਾਂਜੀ, ਕੋਡ ਦੇ ਥੱਲੇ ਬਿਲਕੁਲ ਇੱਕ ਟਿਕ ਮਾਰ ਹੋਈ ਆ। ਇਹਦੇ ਵਿੱਚ ਆ ਲਿਖਿਆ ਵੀ ਤੁਸੀਂ ਸਦਾ ਹੀ ਲੌਗਇਨ ਰਹਿਣਾ ਚਾਹੁੰਦੇ ਹੋ। ਹਾਂ, ਤੁਸੀਂ ਇਹ ਹਟਾਉਣੀ ਨਹੀਂਗੀ, ਇਹ ਵਿੱਚ ਰਹਿਣ ਦੇਣੀ ਹੈ। ਇਸ ਦੇ ਨਾਲ ਕੀ ਹੋਊਗਾ ਕਿ ਤੁਸੀਂ ਸਦਾ ਹੀ, ਭਾਵੇਂ ਉਹ ਆਪਣਾ ਫੋਨ ਬੰਦ ਕਰਕੇ ਵੀ ਚਲਾ ਦੇਵੇ ਜਾਂ ਉਹ ਇੱਕ ਵਾਰ ਲੌਗ ਆਊਟ ਹੋ ਕੇ ਫਿਰ ਲੌਗਇਨ ਹੋ ਜਾਵੇ, ਤਾਂ ਵੀ ਤੁਸੀਂ ਲੌਗਇਨ ਹੀ ਰਹੋਗੇ ਉਹਦੇ ਫੋਨ ਦੇ ਵਿੱਚ, ਤੁਹਾਨੂੰ ਮੈਸੇਜ ਉਹਦੇ ਪਹੁੰਚਦੇ ਰਹਿਣਗੇ। ਪਰ ਜੇ ਤੁਸੀਂ ਇਹ ਹਟਾ ਦਿੰਦੇ ਹੋ ਵਿੱਚੋਂ ਟਿਕ ਮਾਰ, ਤੇ ਫਿਰ ਤੁਹਾਨੂੰ ਹਰ ਵਾਰੀ ਜਦੋਂ ਵੀ ਤੁਸੀਂ ਆਪਣਾ ਫੋਨ ਬੰਦ ਕਰੋਗੇ, ਉਸ ਤੋਂ ਬਾਅਦ ਤੁਹਾਨੂੰ ਬਾਰ-ਬਾਰ ਉਸ ਦੇ ਫੋਨ ਤੋਂ ਸਕੈਨ ਕਰਨਾ ਪਵੇਗਾ। ਹਾਂਜੀ, ਇਸ ਨੂੰ ਵਿੱਚ ਰਹਿਣ ਦਿੰਦੇ ਆਪਾਂ। ਹੁਣ ਕੀ ਕਰਨਾ, ਇਹਨੂੰ ਆਪਣੇ ਸਾਈਡ ਤੇ ਰੱਖ ਲੈਂਦੇ ਆ। ਤੇ ਹੁਣ ਮੈਂ ਦੁਸ਼ਮਣ ਦਾ ਫੋਨ, ਉਹਨੂੰ ਕਹਿੰਦਾ ਕਿ ਬ੍ਰਦਰ, ਮੈਨੂੰ 1 ਮਿੰਟ ਵਾਸਤੇ ਫੋਨ ਦੇ, ਮੈਂ ਫੋਨ ਕਰਨਾ ਕਿਤੇ ਜਾਂ ਕੁਛ ਵੀ। ਉਹ ਵਿਚਾਰਾ ਅਣਜਾਣ ਚ ਮੈਨੂੰ ਫੋਨ ਦੇ ਦਿੰਦਾ ਤੇ ਮੈਂ ਕੀ ਕਰਨਾ, ਜਲਦੀ ਤੋਂ ਜਲਦੀ ਉਸ ਤੇ WhatsApp ਤੇ ਜਾਣਾ। WhatsApp ਤੇ ਜਾਣ ਤੋਂ ਬਾਅਦ ਚੱਲ ਦੇਖੋ, ਸਭ ਤੋਂ ਉੱਪਰ ਮੀਨੂ ਆ ਤਿੰਨ ਬਿੰਦੀਆਂ ਵਾਲਾ ਛੋਟਾ ਜਿਹਾ, ਇਸ ਤੇ ਕਲਿੱਕ ਕਰੂੰਗਾ, ਸੌਰੀ, ਇਸ ਤੇ ਕਲਿੱਕ ਕਰਦਾ ਜਾਂ ਥੱਲੇ ਆ ਜਾਂਦਾ ਵਾ WhatsApp web. ਹਾਂਜੀ, WhatsApp web ਤੇ ਕਲਿੱਕ ਕਰਨਾ ਮੈਂ। WhatsApp web ਤੇ ਕਲਿੱਕ ਕਰਦਿਆਂ ਸਾਰ ਹੀ ਆ ਵੇਖੋ, ਇਦਾਂ ਦਾ ਆ ਜਾਏਗਾ ਤੁਹਾਡੀ ਸਕਰੀਨ ਦੇ ਉੱਤੇ। ਤੁਸੀਂ ਇਹਦੇ ਨਾਲ ਕੀ ਕਰਨਾ, ਆਪਣੇ ਫੋਨ ਦਾ ਕੋਡ ਸਕੈਨ ਕਰਨਾ। ਹਾਂਜੀ, ਹੋ ਗਿਆ ਸਕੈਨ। ਹੁਣ ਇਹ ਫੋਨ ਜਿਹੜਾ ਮੈਂ ਦਬਾ ਦਬ ਬੰਦ ਕਰਕੇ ਉਹਨੂੰ ਫੜਾ ਦਿੰਦਾ ਕਿ thanks brother, ਮੈਨੂੰ ਇਹਦੀ ਲੋੜ ਨਹੀਂ ਹੁਣ। ਹੁਣ ਕੀ ਹੋ ਗਿਆ, ਉਹਦੇ ਜਿਹੜੇ ਸੀਗੇ ਕੰਟੈਕਟ, ਉਹ ਸਾਰੇ ਆ ਦੇਖੋ ਮੇਰੇ ਫੋਨ ਦੇ ਵਿੱਚ ਆ ਗਏ ਆ ਸਾਰੇ। ਉਹਦੇ ਸਾਰੇ ਕੰਟੈਕਟ ਜਿਹੜੇ ਆ ਉਹ ਮੇਰੇ ਫੋਨ 'ਚ ਆ ਗਏ। ਹੁਣ ਮੈਂ ਇਸ ਦੇ ਫੋਨ ਦੇ ਉੱਤੋਂ ਕੋਈ ਮੈਸੇਜ ਕਿਸੇ ਨੂੰ ਸੈਂਡ ਕਰਾਂਗਾ, ਉਸੇ ਹੀ ਟਾਈਮ ਦੇ ਉੱਤੇ ਮੇਰੇ ਫੋਨ ਦੇ ਉੱਤੇ ਵੀ ਉਹ ਮੈਸੇਜ ਆ ਜਾਵੇਗਾ। ਆ ਦੇਖੋ, ਸਭ ਤੋਂ ਪਹਿਲਾਂ ਮੈਂ ਸਭ ਤੋਂ ਉੱਪਰ ਜਿਹੜਾ ਵਾ KSS, ਇਸ ਨੂੰ ਇੱਕ ਮੈਸੇਜ ਸੈਂਡ ਕਰਾਂਗਾ, KSS। ਹਾਂਜੀ, ਇੱਥੇ ਮੈਸੇਜ ਦੇ ਵਿੱਚ ਮੈਂ ਲਿਖ ਦਿੰਦਾ ਹਾਈ ਲਿਖ ਕੇ ਇਸ ਨੂੰ ਮੈਂ ਸੈਂਡ ਕਰਤਾ। ਇੱਧਰ ਸੈਂਡ ਹੋ ਗਿਆ। ਆ ਦੇਖੋ, ਇੱਧਰ ਵੀ ਹਾਈ ਆ ਗਿਆ ਸੇਮ ਟਾਈਮ ਦੇ ਉੱਤੇ। ਉਸ ਨੂੰ ਗਿਆ ਉਸੇ ਹੀ ਟਾਈਮ ਤੇ, ਆ ਦੇਖੋ, ਇੱਧਰ ਵੀ ਮੇਰੇ ਫੋਨ ਦੇ ਉੱਤੇ ਵੀ ਮੈਸੇਜ ਉਸ ਦਾ ਆ ਗਿਆ। ਜਿਸ ਨੂੰ ਵੀ ਉਹ ਮੈਸੇਜ ਕਰੂਗਾ, ਜਿਸ ਦਾ ਵੀ ਮੈਸੇਜ ਰਿਸੀਵ ਕਰੂਗਾ, ਉਹ ਸਾਰੇ ਹੀ ਮੈਸੇਜ ਮੇਰੇ ਫੋਨ ਦੇ ਉੱਤੇ ਵੀ ਸੇਮ ਟਾਈਮ ਦੇ ਉੱਤੇ ਆਈ ਜਾਣਗੇ। ਫਿਰ ਇਸ ਦੇ ਵਿੱਚ ਮੈਂ ਉਸ ਦਾ ਪ੍ਰੋਫਾਈਲ ਦਾ ਜਿਹੜਾ ਹੈਗੇ ਆ, ਆ ਦੇਖੋ, ਪ੍ਰੋਫਾਈਲ ਐਂਡ ਸਟੇਟਸ, ਉਸ ਦਾ ਸਟੇਟਸ ਵੀ ਚੇਂਜ ਕਰ ਸਕਦਾ, ਉਸ ਦੀ ਪ੍ਰੋਫਾਈਲ ਦੀ ਫੋਟੋ ਵੀ ਚੇਂਜ ਕਰ ਸਕਦਾ, ਕੁਛ ਵੀ, ਯਾਨੀ ਕਿ ਜੋ ਕੁਛ ਉਹ ਆਪਣੇ ਫੋਨ ਦੇ ਉੱਤੇ ਕਰ ਸਕਦਾ, ਉਹ ਫੋਨ ਮੈਂ ਆਪਣੇ ਫੋਨ ਤੋਂ ਕਰ ਸਕਦਾ ਵਾਂ, ਤੇ ਉਸ ਨੂੰ ਪਤਾ ਵੀ ਨਹੀਂ ਲੱਗੂਗਾ ਇਸ ਚੀਜ਼ ਦਾ ਕਿ ਕੋਈ ਬੰਦਾ ਮੇਰਾ ਫੋਨ ਜਾਂ ਮੇਰਾ WhatsApp use ਕਰ ਰਿਹਾ। ਇਸ ਲਈ ਦੋਸਤੋ, ਮੈਂ ਸਿਰਫ ਇੰਨਾ ਹੀ ਕਹਿਣਾ ਕਿ ਪਲੀਜ਼ ਤੁਸੀਂ ਜਿਸ ਨੂੰ ਨਹੀਂ ਜਾਣਦੇ ਜਾਂ ਜਿਸ ਤੇ ਤੁਹਾਨੂੰ ਯਕੀਨ ਨਹੀਂ ਆ, ਕਦੀ ਵੀ ਉਸ ਨੂੰ ਆਪਣਾ ਫੋਨ ਨਾ ਦਿਓ ਤੇ ਨਾ ਹੀ ਕਦੀ ਕੋਈ ਪਾਸਵਰਡ ਜਾਂ ਕੋਈ ਜ਼ਰੂਰੀ ਡਾਟਾ ਜਿਹੜਾ ਵਾ ਉਹ ਤੁਸੀਂ WhatsApp ਦੇ ਥਰੂ ਸੈਂਡ ਕਰੋ, ਕਿਉਂਕਿ ਲੋਕ ਇਸ ਤਰ੍ਹਾਂ ਕਈ ਵਾਰਾਂ ਫੋਨ ਜਿਹੜਾ Hack ਕਰਕੇ, WhatsApp Hack ਕਰਕੇ ਤੇ ਇੱਕ ਦੂਜੇ ਦਾ ਡਾਟਾ ਜਿਹੜਾ ਚੋਰੀ ਕਰ ਲੈਂਦੇ ਨੇ, ਤੇ ਜੋ ਬਹੁਤ ਬੁਰੀ ਗੱਲ ਆ। ਇਸ ਕਰਕੇ ਅੱਗੇ ਤੋਂ ਸਾਵਧਾਨ ਰਹੋ, ਠੀਕ ਹੈ ਜੀ। ਜੇ ਮੇਰਾ ਵੀਡੀਓ ਚੰਗਾ ਲੱਗੇ ਤੇ ਪਲੀਜ਼ ਅੱਗੇ ਤੋਂ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਜ਼ਰੂਰ ਕਰਿਓ, ਕਮੈਂਟਸ ਕਰਿਓ, ਲਾਈਕ ਕਰਿਓ, ਤੇ ਫਿਰ ਮੈਂ ਤੁਹਾਨੂੰ ਹੋਰ ਵੀ ਟੈਕਨੀਕਲ ਜਾਣਕਾਰੀ ਜਿਹੜੀ ਹੈਗੀ ਫੋਨ ਦੇ ਬਾਰੇ ਐਂਡ